ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾ ਸਾਹਿਬ, ਅੱਜ ਦਾ ਕੀ ਵਿਸ਼ਾ ਪ੍ਰੈਸ ਕਾਨਫਰੰਸ ਦਾ?
ਦੇਖੋ, ਲੋਕ ਕਹਿੰਦੇ ਵੀ ਅੱਜ ਕੱਲ੍ਹ ਹਨਾ ਇੱਕ ਨਵੀਂ ਗੱਲ, ਤੂੰ ਵਿਸ਼ਵਾਸ ਨਹੀਂ ਕਰਦਾ। ਵਿਸ਼ਵਾਸ ਵਿਸ਼ਵਾਸ ਬੰਦਾ ਕੀ ਕਰੇ? ਜਦੋਂ ਆਪਣਾ ਕੋਈ ਬਣ ਕੇ ਵਿਸ਼ਵਾਸਘਾਤ ਕਰਦੇ ਨਾ, ਤੇ ਬੰਦੇ ਦਾ ਵਿਸ਼ਵਾਸ ਇੱਕ ਦਾ ਇਹ ਸਾਰਾ ਟੁੱਟ ਜਾਂਦਾ। ਜਿਹਦੀ ਤਾਜ਼ਾ ਮਿਸਾਲ ਹੈ ਪ- ਪਿੰਡ ਧਾਰੀਵਾਲ ਬੇਟ ਤੋਂ ਇਹ ਬੀਬੀ ਸੰਦੀਪ ਕੌਰ ਆ। ਇਹਦੇ ਘਰ ਸਭ ਤੋਂ ਪਹਿਲਾਂ ਕਰਨ ਤੇ ਕਵਿਤਾ ਹੈ, ਜੋ ਕਿ ਲੋਨ ਦਾ ਕੰਮ ਕਰਾਉਂਦੇ ਸੀ। ਇਹਨੂੰ ਕਹਿੰਦੇ ਤੇਰਾ ਇਹ ਲੋਨ ਕਰਾ ਦੇਣੇ ਕਿ ਸਾਨੂੰ ਨਾ ਆਪਣੇ ਕਾਗਜ਼ ਪੱਤਰ ਦੇ ਦੇ। ਇਸ ਤਰ੍ਹਾਂ ਇੱਕ ਮੁੰਡਾ ਕਰਨ ਵਾ ਨੂਰਪੁਰ ਦੇ ਲੋਕ, ਉਹਨੇ ਕਿਹਾ ਮੈਂ ਉਹਨਾਂ ਨੇ ਮਾਤਾ ਬਣਾ ਲਿਆ। ਮਾਤਾ ਬਣਾ ਕੇ ਤੇ ਕਹਿੰਦਾ ਆਪਾਂ ਗੱਡੀ ਲੈ ਕੇ ਕਿਰਾਏ ਤੇ, ਇਹਨੂੰ ਟ- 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 ਗੱਡੀ ਲੈ ਕੇ ਕਿਰਾਏ ਤੇ ਤੇ ਆਪਾਂ ਸਟੈਂਡ ਤੇ ਲਾ ਦਿੰਦੇ ਹਾਂ। ਉਹ ਤੁਹਾਡੀ ਇਨਕਮ ਚੱਲਦੀ ਤੇ ਮੇਰੀ ਇਨਕਮ ਸੋਰਸ ਚੱਲਦੀ ਆ। ਉਹਨਾਂ ਨੇ ਤੇ ਆਪਣਾ ਮੁੰਡਾ ਸਮਝ ਕੇ ਵਿਸ਼ਵਾਸ ਕਰ ਰਿਹਾ ਤੇ ਆਪਣੇ ਕਾਗਜ਼ ਪੱਤਰ ਦੇ ਦਿੱਤੇ, ਜਿਸ ਤੇ ਉਹਨਾਂ ਨੇ ਗੱਡੀ ਲਈ। ਗੱਡੀ ਉਹਨਾਂ ਘਰੋਂ ਲੈ ਗਿਆ ਦੀ ਫਾਈਨਾਂਸ ਜਾਂਦੇ ਫਾਈਨਾਂਸ ਕਰਾਈ, ਗੱਡੀ ਉਹਨਾਂ ਘਰੋਂ ਲੈ ਕੇ ਛੇ ਮਹੀਨੇ ਚਲਾਈ, ਮੁੜ ਕੇ ਉਹ ਗੱਡੀ ਉਹਨੇ ਫਾਈਨਾਂਸ ਨਾਲ ਵਾਪਸ ਕਰਤੀ। ਫਾਈਨਾਂਸ ਵਾਲੇ ਦੇਖੋ ਕੀ ਚਲਾਕੀ ਮਾਰੀ, ਇਹਨੇ ਕਾਗਜ਼ ਦਿੱਤੇ ਨੇ, ਉਲਟਾ ਉਹਨਾਂ ਤੇ ਕੇਸ ਲਾਤਾ ਚੈੱਕ ਦਾ। ਚੈੱਕ ਦਾ ਕਿਸੇ ਨੇ ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ, ਕੋਈ ਲੈਣ ਦੇਣਾ, ਕੋਈ ਸਮਨ ਦਾ ਪੀਓ ਕਰਾ ਕੇ ਤੇ ਮੁੜ ਕੇ ਉਹਨੂੰ ਚੁਕਾਤਾ। ਉਹ ਕਿਹੜਾ ਸਾਰਾ ਧੋਖਾ ਵਾ। ਜੇ ਉਹਨੂੰ ਕਰਨ ਫੋਨ ਗਿਆ, ਉਹਨੇ ਗੱਲ ਨਹੀਂ ਕੀਤੀ। ਉਸੇ ਤਰ੍ਹਾਂ ਹੀ ਇਸੇ ਐਪੀਸੋਡ 'ਚ ਇਹਨੇ ਉਹਨਾਂ ਦੇ ਕਹਿਣਾ ਪੰਜ ਤੋਲੇ ਦਾ ਮੰਮਾ ਮਾਤਾ ਕੋਲੋਂ ਕਹਿੰਦੇ ਇਹਨਾਂ ਕੋਲ ਪੈਸੇ ਦੀ ਗੱਲ ਨਹੀਂ, ਪੈਸੇ ਲੋੜ ਆ। ਤੇ ਇਹਨਾਂ ਨੇ ਇਹਨਾਂ ਕੋਲ ਕਹਿੰਦੇ ਮੇਰੇ ਕੋਲ ਆਇਆ ਨਹੀਂ, ਮਾਤਾ ਕੋਲ ਸੋਨਾ ਪਿਆ ਵਾ, ਤੇ ਉਹਨਾਂ ਕੋਲ ਪੰਜ ਕਿਲੋ ਸੋਨਾ ਹਾਰ ਲਿਆ ਕੇ ਤੀਹ ਹਜ਼ਾਰ ਦੇ ਦੇਣ, ਬਾਕੀ ਕਹਿੰਦੇ ਤੁਹਾਨੂੰ ਦੇ ਦਾਂਗੇ ਜਦੋਂ ਮਰਜ਼ੀ ਲੋੜ ਪਈ ਤੇ ਦੇ ਦਾਂਗੇ। ਪਰ ਉਹਨਾਂ ਨੇ ਕੀ ਕੀਤਾ, ਨਾ ਤਾਂ ਸੋਨੇ ਦਾ ਪੈ- ਸੋਨਾ ਦੱਸਿਆ, ਨਾ ਗੱਡੀ ਦੀ। ਉਲਟਾ ਬੀਬੀ ਜਦ ਕੀਤਾ ਬੂਜੀ ਦੇ ਆ, ਜਿਹੜੀ ਉਹ ਦਰਖਾਸਤ ਮਾਨ ਦੇ ਐਸਐਸਪੀ ਕਪੂਰਥਲਾ ਨੂੰ ਦਿੱਤੀ ਆ, ਜੋ ਥਾਂ ਢਿਲਵਾਂ ਢਿਲਵਾਂ ਵਿਖੇ ਹੋਈ ਆ। ਤੇ ਅਸੀਂ ਚਾਹੁੰਦੇ ਪ੍ਰਸ਼ਾਸਨ ਦੇ ਇਹ ਛੱਬੀ ਤੇ ਨੂੰ ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਤੋਂ ਕਿ ਉਹਨਾਂ ਦੇ ਵੀ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਪਹਿਲਾਂ ਪਾਰਟੀ ਵੱਲੋਂ ਇਸ ਦੀ ਫਾਈਨਾਂਸ ਦਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਚਾਰ ਤੋਂ ਚਾਰ ਤੋਂ ਬਾਅਦ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਉਹ ਦੇਰ ਤੁਹਾਨੂੰ ਦੱਸ ਦਾਂਗੇ ਅਹ, ਵਿਚਾਰਨਾ ਕਰਕੇ, ਕਿਉਂਕਿ ਬਹੁਤ ਧੋਖਾ ਧੋਖਾ ਹੀ ਆ। ਅੱਜ ਇਹਨਾਂ ਹੋਈ ਆ, ਇਹ ਇਹਨੇ ਇਸੇ ਬੰਦੇ ਦਾ ਕੋਈ ਸੁਣਵਾਈ ਨਹੀਂ ਕਰੂਗਾ। ਸਾਡੀ ਡੀਫਨਾਂਸ ਨਹੀਂ ਚੇਤਾਵਨੀ ਆ ਕਿ ਆਪਣਾ ਜਿਹੜਾ ਹਨਾ ਜੋ ਜੋ ਜਾਇਜ਼ ਸੀ ਕੋਈ ਗੱਡੀ ਉਹਨਾਂ ਕੋਲ ਆ, ਗੱਡੀ ਵੀ ਉਹਨਾਂ ਕੋਲ ਆ। ਇਹ ਕਿਹੜੇ ਨੂੰ ਨਹੀਂ ਪਹਿਲੀ ਵਾਰ ਆਰਬੀ ਕਹਿੰਦੀ ਵੀ ਸਾਡੇ ਕੋਲ ਕਰ ਨਹੀਂ ਸਕਦੀ।
ਜਿਹੜਾ ਫਾਈਨਾਂਸਰ ਆ, ਉਹਨੇ ਲਿੰਕ ਵੀ ਕੀਤਾ ਆ?
ਉਹ ਮੁੰਡਾ ਕਰਨ ਲਿਆਏ ਜਸਪਾਲ ਤੇ ਦ- ਦੂਜੇ ਕਵਿਤਾ ਦੋਵੇਂ ਲੈ ਕੇ ਆਏ।
ਠੀਕ ਹੈ ਜੀ।
ਇਹਨਾਂ ਨੇ ਆਂਦਾ ਗੱਡੀ ਵੀ ਲੈ ਕੇ ਚੈੱਕ ਵੀ ਲਾਤਾ ਕਿ ਇਹ ਦੋ ਕੰਮ ਨਹੀਂ ਹੁੰਦੇ। ਸਾਡੀ ਇਹ ਪਹਿਲੀ ਗੱਲ ਐਸਐਸਪੀ ਸਾਹਿਬ ਦੀ ਮੰਗ ਆ ਕਿ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਪਾਰਟੀ ਵੱਲੋਂ ਉਹਨਾਂ ਦਿਨਾਂ ਦੇ ਵਿੱਚ ਇਹਦਾ ਦੀਪ ਫਾਂਸ ਤੇ ਨਪਰਸ ਕੀਤਾ ਜਾਵੇਗਾ। ਜੈ ਭੀਮ, ਜੈ ਭਾਰਤ।